7 ਰੁਪਏ ਦੀ ਲਾਟਰੀ ਚੋਂ ਨਿਕਲਿਆ 10 ਲੱਖ ਰੁਪਏ ਦਾ ਇਨਾਮ, ਜ਼ੀਰਾ ਦਾ ਇੱਕ ਟੈਕਸੀ ਚਾਲਕ ਬਣਿਆ ਲੱਖਪਤੀ। ਕਹਿੰਦੇ ਨੇ ਕਿ ਰੱਬ ਜਦ ਵੀ ਦਿੰਦਾ ਹੈ, ਛੱਪਰ ਪਾੜ ਕੇ ਦਿੰਦਾ ਹੈ। ਸੋ ਅੱਜ ਇੱਕ ਪਾਸੇ ਜਿੱਥੇ ਹਰ ਕੋਈ ਨਵੇਂ ਸਾਲ ਦੀਆਂ ਰੌਣਕਾਂ ਦੇ ਵਿੱਚ ਮਗਨ ਹੈ, ਉੱਥੇ ਹੀ ਜ਼ੀਰਾ ਦਾ ਇੱਕ ਟੈਕਸੀ ਚਾਲਕ, ਉਸ ਦੀਆਂ ਖੁਸ਼ੀਆਂ ਦਾ ਕੋਈ ਟਿਕਾਣਾ ਨਹੀਂ ਰਿਹਾ, ਕਿਉਂਕਿ ਉਸ ਨੂੰ ਸਿਰਫ ਤੇ ਸਿਰਫ 7 ਰੁਪਏ ਦੇ ਲਾਟਰੀ ਦੀ ਟਿਕਟ ਵਿੱਚੋਂ 10 ਲੱਖ ਰੁਪਏ ਦਾ ਇਨਾਮ ਨਿਕਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ lottery stall RK Brothers lottery ਦੇ ਮਾਲਕ ਅਤੇ ਇਨਾਮ ਨਿਕਲਣ ਵਾਲੇ ਵਿਅਕਤੀ ਦੇ ਦੋਸਤਾਂ ਨੇ ਦੱਸਿਆ ਕਿ ਉਸ ਨੇ ਸਿਰਫ 7 ਰੁਪਏ ਦੀ ਟਿਕਟ ਕੱਲ੍ਹ ਹੀ ਖਰੀਦੀ ਸੀ, ਜਿਸ ਵਿੱਚੋਂ ਅੱਜ 10 ਲੱਖ ਰੁਪਏ ਦਾ ਇਨਾਮ ਨਿਕਲਿਆ। ਉਹਨਾਂ ਕਿਹਾ ਕਿ ਸਾਡੇ ਲਾਟਰੀ ਸਟਾਲ ਤੋਂ ਲੱਗਣ ਵਾਲੇ ਇਸ ਇਨਾਮ ਦੇ ਨਾਲ ਜਿੱਥੇ ਇਨਾਮ ਨਿਕਲਣ ਵਾਲੇ ਵਿਅਕਤੀ ਨੂੰ ਖੁਸ਼ੀ ਹੈ, ਉੱਥੇ ਨਾਲ ਨਾਲ ਸਾਨੂੰ ਵੀ ਖੁਸ਼ੀ ਮਿਲਦੀ ਹੈ। ਜ਼ੀਰਾ ਤੋਂ ਸਤੀਸ਼ ਵਿਜ ਦੀ ਰਿਪੋਰਟ।
ਭਾਜੀ, ਮੇਰਾ ਨਾਮ ਜੁਗਰਾਜ ਸਿੰਘ ਹੈ ਜੀ। ਪੰਜਾਬ ਸਰਕਾਰ ਵਿਕਰੀ ਕੇਂਦਰ RK brother lottery, ਘੰਟਾਘਰ ਚੌਕ ਜੀਰਾ, ਜੋ ਕਿ ਅੱਜ ਸਾਡੇ ਕੋਲੋਂ 10 ਲੱਖ ਰੁਪਏ ਦਾ ਇਨਾਮ ਨਿਕਲਿਆ ਸਿਰਫ 7 ਰੁਪਏ ਦੀ ਲਾਟਰੀ ਦੇ ਵਿੱਚ। ਸਾਰਿਆਂ ਨੂੰ ਪਹਿਲਾਂ ਨਵੇਂ ਸਾਲ ਦੀ ਵਧਾਈ, ਲੱਖ ਲੱਖ ਵਧਾਈ ਵੀਰ ਜੀ। ਸਾਡੇ 7 ਰੁਪਏ ਦੀ ਟਿਕਟ ਚੋਂ 10 ਲੱਖ ਰੁਪਏ ਦਾ ਇਨਾਮ ਅੱਜ ਨਵੇਂ ਸਾਲ ਦੇ ਵਿੱਚ ਵਿਜੇਤਾ ਬਣਿਆ, ਜੋ ਕਿ ਸਾਡੇ ਗਵੰਡੀ ਨੂੰ 10 ਲੱਖ ਰੁਪਈਆ ਦਾ ਇਨਾਮ ਨਿਕਲਿਆ ਜੀ। ਅਸੀਂ ਕਹਿੰਦੇ ਆ ਵੀ ਸਾਡੇ ਘੰਟਾਘਰ ਚੌਕ ਜੀਰਾ ਦੇ ਵਿੱਚ ਆ ਕੇ RK brother lottery ਤੋਂ ਟਿਕਟਾਂ ਖਰੀਦੋ ਤੇ ਆਉਣ ਵਾਲੇ ਭਵਿੱਖ ਨੂੰ ਮਤਲਬ ਤੁਸੀਂ ਸੁਨਹਿਰਾ ਭਵਿੱਖ ਬਣਾਓ ਜੀ।
ਜੀ, ਸਾਡੇ RK lottery stall ਤੋਂ ਸਾਡੇ ਵੀਰ ਕਰਨਜੀਤ ਸਿੰਘ ਮਈਆਂ ਵਾਲਾ, ਉਹਨਾਂ ਨੇ ਆਪਣੀ ਲਾਟਰੀ ਖਰੀਦੀ ਸਾਡੇ ਭਰਾ ਨੇ, ਤੇ ਜਿਹੜੀ ਉਹ ਅੱਜ ਲਾਟਰੀ ਰਾਣਾ ਲਾਟਰੀ ਸਟਾਲ ਤੋਂ ਨਿਕਲੀ ਆ 10 ਲੱਖ ਦੀ, ਅਸੀਂ ਉਸ ਖੁਸ਼ੀ ਦੇ ਵਿੱਚ ਢੋਲ ਢਮੱਕਾ ਸਾਰਾ ਉਹ ਕਰ ਰਹੇ ਹਾਂ ਜੀ। ਇਹ ਜੀ ਕੱਲ ਸ਼ਾਮ ਨੂੰ ਖਰੀਦੀ ਸੀਗੀ ਜੀ, 8 ਵਜੇ ਦੀ ਸੀਗੀ ਇਹ, ਰਾਤ ਨਿਕਲੀ ਹੈ ਲਾਟਰੀ ਤੇ 7 ਰੁਪਏ ਵਾਲੀ, 7 ਰੁਪਏ ਵਾਲੀ ਟਿਕਟ ਸੀ ਜੀ, 100 ਟਿਕਟ ਸੀਗੀ। ਤੇ ਮਤਲਬ ਧੰਨਵਾਦ ਅਸੀਂ ਕਰਦੇ ਹਾਂ ਇਹਨਾਂ ਦਾ, RK lottery stall ਵਾਲਿਆਂ ਦਾ।
10,000 ਦਾ ਇਨਾਮ।
ਇਹ ਜੀਰਾ ਮੇਨ ਚੌਂਕ ਦੇ ਵਿੱਚ ਇਹਨਾਂ ਦੀ ਲਾਟਰੀ ਸਟਾਲ ਆ ਤੇ ਇਹਨਾਂ ਨੇ ਵੀ ਸਾਡੀ ਬਹੁਤ ਹੈਲਪ ਕੀਤੀ। ਚਲੋ ਸਾਨੂੰ ਮੈਂ ਤਾਂ ਇਹੀ ਕਹਾਂਗਾ ਜੀ, ਤੁਸੀਂ ਸੱਟੇ ਨਾਲੋਂ ਇਹ ਲਾਟਰੀ ਜਿਹੜੀ ਸਰਕਾਰਾਂ ਦੀਆਂ ਚੱਲ ਰਹੀਆਂ, ਇਹਨਾਂ ਨੂੰ ਹੀ ਪਾਇਆ ਜਾਵੇ, ਨਾ ਕਿ ਸੱਟੇ ਨੂੰ ਪਾਇਆ ਜਾਵੇ। ਸੱਟੇ ਇਹ ਸਭ ਤੋਂ ਵਧੀਆ ਚੀਜ਼ ਹੈ, ਇਹਦੇ ਤੇ ਕੋਈ ਵੀ ਹੇਰਾਫੇਰੀ ਨਹੀਂ ਹੈ ਕੁਛ।